ਔਰ ਪਾਤਰ ਸਾਹਿਬ ਦੇ ਕੀਤੇ ਕੰਮ, ਪਾਤਰ ਸਾਹਿਬ ਦੀਆਂ ਲਿਖੀਆਂ ਗਜ਼ਲਾਂ, ਗੀਤ, ਕਵਿਤਾਵਾਂ ਰਹਿੰਦੀ ਦੁਨੀਆ ਤੱਕ ਪਾਤਰ ਸਾਹਿਬ ਨੂੰ ਜਿਉਂਦਿਆਂ ਰੱਖਣਗੀਆਂ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਉਹਨਾਂ ਦੀ ਕੋਈ ਗਜ਼ਲ ਦਾ ਸ਼ੇਰ ਲੈ ਲਓ, ਕੋਈ ਗੀਤ ਦਾ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਠੀਕ ਹੈ ਜੀ। ਔਰ ਜੇ ਹੰਸਰਾਜ ਹੰਸ ਨੇ ਗਾਇਆ ਸਿੱਲੀ ਸਿੱਲੀ ਆਉਂਦੀ ਹੈ ਹਵਾ, ਜਾਂ ਗੱਲ ਕਰੀਏ ਰਾਤ ਬਰਾਤੇ ਖਤ ਆਵੇਗਾ, ਖਤ ਆਵੇਗਾ ਅੰਮੀ ਦਾ, ਬੱਚਿਆ ਇਦਾਂ ਭੁੱਲੀ ਦਾ ਨਹੀਂ ਜਿਹੜੀ ਕੁੱਖੋਂ ਜੰਮੀ ਦਾ। ਔਰ ਕੋਈ ਵੀ ਰਚਨਾ ਪਾਤਰ ਸਾਹਿਬ ਦੀ ਛੋਹ ਲਈਏ ਤੇ ਇਉਂ ਲੱਗਦਾ ਵੀ ਜਿਵੇਂ ਅਸੀਂ ਜਾਪ। ਵਾਹਿਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਪਾਤਰ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੇ ਪਾਤਰ ਸਾਹਿਬ ਗਏ ਨੇ, ਮੈਂ ਸਾਰਾ ਪੰਜ ਸੱਤ ਦਿਨ ਪਾਤਰ ਹੀ ਪੜ੍ਹਦਾ ਰਿਹਾ ਔਰ ਇੱਕ ਮੈਂ ਰਬਾਈ ਲਿਖੀ ਕਿ ਪਾਤਰ ਮਨੁੱਖਤਾ ਆਪਣੀ ਬੁਲੰਦ ਕਰਕੇ ਗਏ ਨੇ, ਪ੍ਰੇਮ ਅਮਨਾ ਵਾਲੜੀ ਉਹ ਤੰਦ ਭਰ ਕੇ ਗਏ ਨੇ, ਖੁਸ਼ੀਆਂ ਭਰਦੀ ਰਹੇਗੀ, ਨੂਰ ਵੰਡਦੀ ਰਹੇਗੀ, ਰੋਸ਼ਨੀ ਜੋ ਕਾਵ ਵਿੱਚ ਬੰਦ ਕਰਕੇ ਗਏ ਨੇ। ਛੋਟੇ ਜਿਹੇ ਪਰਿਵਾਰ ਚੋਂ ਉੱਠ ਕੇ, ਇੱਕ ਬਹੁਤ ਆਮ ਪਰਿਵਾਰ ਚੋਂ ਉੱਠ ਕੇ ਉਹਨਾਂ ਨੇ ਜੀਵਨ ਦੀਆਂ ਬੁਲੰਦੀਆਂ ਪਾਈਆਂ।
ਤੇ ਸਾਨੂੰ ਇਸੇ ਗੱਲ ਦਾ ਮਾਣ ਆ ਕਿ ਉਹ ਸਾਡੇ ਪਿੰਡ ਦੇ ਸੀ।
ਪਾਤਰ ਸਾਹਿਬ ਮਾਂ ਬੋਲੀ ਪੰਜਾਬੀ ਦੇ ਮਹਾਨ ਸਪੂਤ ਸਨ, ਸਾਡੇ ਵੱਡੇ ਵੀਰ ਸਨ। ਮੈਂ ਸ਼ਾਇਰ ਕੰਵਰ ਇਕਬਾਲ ਸਿੰਘ ਕਪੂਰਥਲੇ ਤੋਂ ਔਰ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਮੈਨੂੰ Science and Technology Department Punjab the member ਨਿਯੁਕਤ ਕੀਤਾ ਔਰ ਲੰਮੇ ਸਮੇਂ ਤੋਂ ਪਾਤਰ ਸਾਹਿਬ ਨਾਲ ਸਾਡੀ ਸਾਂਝ ਰਹੀ ਹੈ। ਮੇਰੇ ਨਾਲ ਸਾਥੀ ਨੇ ਸਾਜਨ, ਸੁਰਜੀਤ ਸਾਜਨ ਜੀ, ਇਹ ਪਾਤਰ ਸਾਹਿਬ ਦੇ ਪਿੰਡ ਦੇ ਨੇ, ਪੱਤੜ ਕਲਾਂ ਦੇ। ਨਾਲ ਨੇ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ, ਉੱਘੇ ਕਥਾਵਾਚਕ, ਤੇਜਵੀਰ ਸਿੰਘ ਜੀ ਪਾਤਰ ਸਾਹਿਬ ਨਾਲ ਘੱਟੋ ਘੱਟ ਵੀਹ ਸਾਲਾਂ ਦੀ ਇਹਨਾਂ ਦੀ ਨੇੜਤਾ ਰਹੀ ਹੈ, ਆਸ਼ੂ ਕੁਮਰਾ ਜੀ ਔਰ ਸਿਰਜਣਾ ਕੇਂਦਰ ਕਪੂਰਥਲਾ ਤੋਂ ਮੈਂ ਮੌਜੂਦਾ ਪ੍ਰਧਾਨ ਹਾਂ ਲੇਖਕਾਂ ਦੀ ਸਭਾ ਦਾ। ਅਸੀਂ ਆਪਣੀ ਵਫਦ ਲੈ ਕੇ ਆਏ ਹਾਂ ਔਰ ਪਾਤਰ ਸਾਹਿਬ ਨੂੰ ਸ਼ਰਧਾ ਸੁਮਨ ਭੇਟ ਕਰਨ ਆਏ ਹਾਂ। ਇੱਕ ਪੰਜਾਬੀ ਦਾ ਬੜਾ ਵੱਡਾ ਕਲਾਕਾਰ, ਪੰਜਾਬੀ ਦਾ ਬਹੁਤ ਨਾਮਵਰ ਸ਼ਾਇਰ ਸਾਡੇ ਤੋਂ ਵਿਛੜ ਗਿਆ ਅਚਨਚੇਤ, ਸਾਨੂੰ ਦੁੱਖ ਹੈ। ਔਰ ਪਾਤਰ ਸਾਹਿਬ ਦੇ ਕੀਤੇ ਕੰਮ, ਪਾਤਰ ਸਾਹਿਬ ਦੀਆਂ ਲਿਖੀਆਂ ਗਜ਼ਲਾਂ, ਗੀਤ, ਕਵਿਤਾਵਾਂ ਰਹਿੰਦੀ ਦੁਨੀਆ ਤੱਕ ਪਾਤਰ ਸਾਹਿਬ ਨੂੰ ਜਿਉਂਦਿਆਂ ਰੱਖਣਗੀਆਂ। ਉਹਨਾਂ ਨੂੰ ਲੋਕਾਂ ਨੂੰ ਕਦੀ ਮਹਿਸੂਸ ਨਹੀਂ ਹੋਏਗਾ ਕਿ ਪਾਤਰ ਦੁਨੀਆ 'ਚ ਨਹੀਂ, ਪਾਤਰ ਹਮੇਸ਼ਾ ਜਿਉਂਦੇ ਰਹਿਣਗੇ। ਪਾਤਰ ਜੀ ਦਾ ਜੋ ਕੰਮ ਹੈ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਉਹਨਾਂ ਦੀ ਕੋਈ ਗਜ਼ਲ ਦਾ ਸ਼ੇਰ ਲੈ ਲਓ, ਕੋਈ ਗੀਤ ਦਾ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਠੀਕ ਹੈ ਜੀ। ਔਰ ਜੇ ਹੰਸਰਾਜ ਹੰਸ ਨੇ ਗਾਇਆ ਸਿੱਲੀ ਸਿੱਲੀ ਆਉਂਦੀ ਹੈ ਹਵਾ, ਜਾਂ ਗੱਲ ਕਰੀਏ ਰਾਤ ਬਰਾਤੇ ਖਤ ਆਵੇਗਾ, ਖਤ ਆਵੇਗਾ ਅੰਮੀ ਦਾ, ਬੱਚਿਆ ਇਦਾਂ ਭੁੱਲੀ ਦਾ ਨਹੀਂ ਜਿਹੜੀ ਕੁੱਖੋਂ ਜੰਮੀ ਦਾ। ਔਰ ਕੋਈ ਵੀ ਰਚਨਾ ਪਾਤਰ ਸਾਹਿਬ ਦੀ ਛੋਹ ਲਈਏ ਤੇ ਇਉਂ ਲੱਗਦਾ ਵੀ ਜਿਵੇਂ ਅਸੀਂ ਜਾਪ ਕਰ ਰਹੀ ਹੋਈ ਕਰ ਰਹੇ ਹੋਈਏ। ਅਸੀਂ ਆਪਣੀ ਆਮ ਸੌਰੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਤੇ ਸਿਰਜਣਾ ਕੇਂਦਰ ਕਪੂਰਥਲਾ ਦੇ ਮੌਜੂਦਾ ਪ੍ਰਧਾਨ ਵਜੋਂ ਮੈਂ ਕੰਵਰ ਇਕਬਾਲ ਸਿੰਘ ਤੇ ਮੇਰੇ ਸਾਥੀ ਅਸੀਂ ਨਮਨ ਕਰਨ ਆਏ ਹਾਂ, ਸਿਜਦਾ ਕਰਨ ਆਏ ਹਾਂ ਪਾਤਰ ਸਾਹਿਬ ਨੂੰ। ਔਰ ਵਾਹਿਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਪਾਤਰ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਪਾਤਰ ਸਾਹਿਬ ਜੀ ਨਾਲ ਬੜੀ ਬੜੀ ਡੂੰਘੀ ਸਾਂਝ ਜੀ। ਡਾਕਟਰ ਇੰਦਰਜੀਤ ਸਿੰਘ ਵਾਸੂ ਮੈਂ ਬੋਲ ਰਿਹਾ। ਉਹ ਕਈ ਜੇ ਵਾਰੀ ਅਸੀਂ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਕਲਾਂ ਇੱਕ ਵਾਰੀ ਅਸੀਂ ਇਕੱਠੇ ਕਵੀ ਦੇ ਤੌਰ ਤੇ ਬੁਲਾਏ ਗਏ ਸਾਂ। ਜਦੋਂ ਦੇ ਪਾਤਰ ਸਾਹਿਬ ਗਏ ਨੇ, ਮੈਂ ਸਾਰਾ ਪੰਜ ਸੱਤ ਦਿਨ ਪਾਤਰ ਹੀ ਪੜ੍ਹਦਾ ਰਿਹਾ ਔਰ ਇੱਕ ਮੈਂ ਰਬਾਈ ਲਿਖੀ ਕਿ ਪਾਤਰ ਮਨੁੱਖਤਾ ਆਪਣੀ ਬੁਲੰਦ ਕਰਕੇ ਗਏ ਨੇ, ਪ੍ਰੇਮ ਅਮਨਾ ਵਾਲੜੀ ਉਹ ਤੰਦ ਭਰ ਕੇ ਗਏ ਨੇ, ਖੁਸ਼ੀਆਂ ਭਰਦੀ ਰਹੇਗੀ, ਨੂਰ ਵੰਡਦੀ ਰਹੇਗੀ, ਰੋਸ਼ਨੀ ਜੋ ਕਾਵ ਵਿੱਚ ਬੰਦ ਕਰਕੇ ਗਏ ਨੇ। ਉਹ ਜ਼ਿੰਦਾ ਰਹਿਣਗੇ। ਉਹ ਜਿੱਥੇ ਜਿੱਥੇ ਸਮਾਜ 'ਚ ਹਨੇਰਾ ਸੀ, ਉੱਥੇ ਉੱਥੇ ਉਹਨਾਂ ਗਿਆਨ ਦੀ ਰੋਸ਼ਨੀ ਸੁੱਟੀ ਹੈ। ਮੈਂ ਇਹੀ ਕਹਿਣਾ ਚਾਹਾਂਗਾ ਕਿ ਉਹਨਾਂ ਦਾ ਜੋ ਜੀਵਨ ਹੈ, ਸਾਡੀ ਨੌਜਵਾਨ ਪੀੜ੍ਹੀ ਲਈ ਇੱਕ ਆਦਰਸ਼ ਹੈ। ਉਹਨਾਂ ਨੇ ਇੱਕ ਛੋਟੇ ਜਿਹੇ ਪਰਿਵਾਰ 'ਚੋਂ ਉੱਠ ਕੇ, ਇੱਕ ਬਹੁਤ ਆਮ ਪਰਿਵਾਰ 'ਚੋਂ ਉੱਠ ਕੇ ਉਹਨਾਂ ਨੇ ਜੀਵਨ ਦੀਆਂ ਬੁਲੰਦੀਆਂ ਪਾਈਆਂ, ਪੜ੍ਹਾਈ ਦੇ ਖੇਤਰ ਵਿੱਚ ਵੀ ਤੇ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਨ ਦੇ ਖੇਤਰ ਵਿੱਚ ਵੀ। ਚੀਨ, ਜਾਪਾਨ ਔਰ ਅਮਰੀਕਾ ਤੱਕ ਉਹ ਕਵੀ ਦਰਬਾਰਾਂ 'ਚ ਭਾਗ ਲੈਂਦੇ ਰਹੇ। ਅੱਜ ਸਾਨੂੰ ਅਫਸੋਸ ਹੈ, ਪਰ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ, ਉਹ ਉਹ ਕਹਿੰਦੇ ਨੇ ਗੁਰਬਾਣੀ ਚ ਆਉਂਦਾ ਕਿ ਮੈਂ ਮਾਣੀ ਮਹਿਮਾਨ ਜਗ ਮੈਂ ਆਇਆ, ਮਜਲਸ ਕਰ ਹੈਰਾਨ ਊਠ ਸਦਾਇਆ। ਉਹ ਹੈਰਾਨ ਕਰਕੇ ਗਏ ਨੇ ਕਿ ਇੱਕ ਇਨਸਾਨ ਜਿਹੜਾ ਉਹ ਕਿੰਨਾ ਅਨੰਤ ਸੰਭਾਵਨਾਵਾਂ ਦਾ ਮਾਲਕ ਹੋ ਸਕਦਾ ਹੈ। ਇਹ ਜਿਹੜਾ ਇਨਸਾਨ ਹੈ, ਇਹ ਰੱਬ ਦਾ ਆਪਣਾ ਸਿੰਬਲ ਹੈ। ਉਹਨਾਂ ਨੇ ਸਿੱਧ ਕੀਤਾ ਕਿ ਮੇਰੇ ਮਨੁੱਖ 'ਚ ਇੰਨੀਆਂ ਸ਼ਕਤੀਆਂ ਨੇ ਕਿ ਉਹ ਅਨੰਤ ਸ਼ਕਤੀ ਦਾ ਮਾਲਕ ਹੈ। ਸਿਰਫ ਪਛਾਣਨ ਦੀ ਗੱਲ ਹੈ। ਮੈਂ ਇਹਨਾਂ ਸ਼ਬਦਾਂ ਨਾਲ ਉਹਨਾਂ ਨੂੰ ਯਾਦ ਕਰਦਾ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਪਾਤਰ ਸਾਹਿਬ ਦੇ ਪਿੰਡ ਤੋਂ ਸਰ ਪਹੁੰਚੇ ਨੇ। ਸਰ, ਤੁਸੀਂ ਅ, ਉਹਨਾਂ ਦੇ ਪਿੰਡ ਤੋਂ ਆਏ ਹੋ ਜੀ, ਕੋਈ ਯਾਦ ਜੀ?
ਮੈਂ ਸੁਰਜੀਤ ਸਾਜਨ, ਪਿੰਡ ਪੱਤੜ ਕਲਾਂ, ਜਿੱਥੇ ਪਾਤਰ ਸਾਹਿਬ ਦਾ ਜਨਮ ਹੋਇਆ, ਤੇ ਸਾਨੂੰ ਜਦੋਂ ਆ ਖਬਰ ਇਹਨਾਂ ਦੀ ਸੁਣੀ, ਇਹਨਾਂ ਦੇ ਸਦੀਵੀ ਵਿਛੋੜਾ ਦੇਣ ਦੀ, ਤੇ ਉਦੋਂ ਤੋਂ ਬੜੇ ਮਾਯੂਸ ਹੋ ਗਏ, ਕਿਉਂਕਿ ਸਾਡੀ ਤਾਂ ਪਹਿਚਾਣ ਹੀ ਉਹਨਾਂ ਦੇ ਕਰਕੇ ਸੀ। ਜਦੋਂ ਵੀ ਕਿਤੇ ਪ੍ਰੋਗਰਾਮ ਤੇ ਜਾਣਾ ਤੇ ਜਦੋਂ ਦੱਸਣਾ ਅਸੀਂ ਪੱਤੜ ਕਲਾਂ ਤੋਂ ਆ, ਤੇ ਉਹਨਾਂ ਨੇ ਕਹਿਣਾ ਸੁਰਜੀਤ ਪਾਤਰ ਦੇ ਪਿੰਡ ਤੋਂ, ਤੇ ਉਹ ਸਾਨੂੰ ਉਹਨਾਂ ਦਾ ਕਰਕੇ ਪਹਿਚਾਣ ਮਿਲੀ ਸੀ। ਬਾਕੀ ਜਿੰਨਾ ਉਹਨਾਂ ਦਾ ਯੋਗਦਾਨ ਆ ਲਿਟਰੇਚਰ ਦੇ ਵਿੱਚ, ਉਹ ਸਾਰੇ ਜਾਣਦੇ ਹੀ ਆ, ਤੇ ਸਾਨੂੰ ਇਸੇ ਗੱਲ ਦਾ ਮਾਣ ਆ ਕਿ ਉਹ ਸਾਡੇ ਪਿੰਡ ਦੇ ਸੀ।
ਸਿਰਜਣਾ ਕੇਂਦਰ ਕਪੂਰਥਲਾ ਤੋਂ ਇਸ ਸਮਾਗਮ ਦੇ ਵਿੱਚ ਸ਼ਾਮਲ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਅਸੀਂ ਇਹੀ ਅਰਦਾਸ ਕਰਦੇ ਹਾਂ, ਉਹਨਾਂ ਦੀਆਂ ਰਚਨਾਵਾਂ ਪੂਰੇ ਜੱਗ ਦੇ ਵਿੱਚ ਪੂਰੀ ਰੁਸ਼ਨਾਉਣਗੀਆਂ। ਧੰਨਵਾਦ ਜੀ।
ਸੁਰਜੀਤ ਪਾਤਰ ਇੱਕ ਬਹੁਤ ਵੱਡਾ ਨਾਮ, ਜਿਨ੍ਹਾਂ ਦਾ ਨਾਮ ਸੁਣ ਕੇ, ਜਿਨ੍ਹਾਂ ਦੀਆਂ ਗਜ਼ਲਾਂ ਨੂੰ ਪੜ੍ਹ ਕੇ ਅਸੀਂ ਜਵਾਨ ਹੋਏ ਹਾਂ, ਉਹਨਾਂ ਦੇ ਸ਼ਬਦਾਂ ਦੇ ਪਿੱਛੇ ਪਿੱਛੇ ਅਸੀਂ ਜਾ ਕੇ ਅੱਜ ਕੁਝ ਲਿਖਣਾ ਸਿੱਖੇ ਆ, ਉਹਨਾਂ ਦੇ ਰਾਹਾਂ ਤੇ, ਜਿਹਨਾਂ ਦੇ ਰਾਹ ਬਣਾਏ ਸੀ ਉਹਨਾਂ ਨੇ, ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆ। ਯੁੱਗ ਕਵੀ ਇੱਕ ਸਾਡੇ ਸ਼ਹਿਰ ਦੇ ਬਿਲਕੁਲ ਪੰਜ ਕਿਲੋਮੀਟਰ ਦੂਰ ਤੋਂ ਉਹ ਉੱਥੇ ਉਹਨਾਂ ਦਾ ਜਨਮ ਹੋਇਆ। ਅਸੀਂ ਬੜੇ ਵਡਭਾਗੇ ਆ ਕਿ ਅਸੀਂ ਉਹਨਾਂ ਦੇ ਉਹਨਾਂ ਦੇ ਕਾਲ ਦੇ ਵਿੱਚ ਅਸੀਂ ਜਨਮ ਲਿਆ। ਅਸੀਂ ਉਹਨਾਂ ਦੀਆਂ ਕਵਿਤਾਵਾਂ ਨੂੰ, ਉਹਨਾਂ ਨੂੰ ਰੂਬਰੂ ਅਸੀਂ ਸੁਣਿਆ, ਪੜ੍ਹਿਆ। ਜੋ ਵੀ ਕੁਛ ਉਹ ਮਤਲਬ ਉਹਨਾਂ ਨੇ ਸਮਾਜ ਵਾਸਤੇ ਦਿੱਤਾ, ਜੋ ਉਹਨਾਂ ਦੀਆਂ ਭਾਵਨਾਵਾਂ ਸੀ, ਲੋਕਾਂ ਦੇ ਨਾਲ ਉਹਨਾਂ ਦਾ ਦਰਦ ਸੀ, ਬਿਰਖ ਅਰਜ ਕਰੇ ਜਿਹੜਾ ਇੱਕ ਇੱਕ ਸ਼ਾਇਰ ਇੱਕ ਸ਼ਾਇਰ ਜਦ ਤੱਕ ਭਾਵਨਾ ਨਹੀਂ ਹੈਗੀ, ਉਹ ਸ਼ਾਇਰ ਨਹੀਂ ਹੈਗਾ। ਉਹਦੀ ਇੰਨੀਆਂ ਭਾਵਨਾਵਾਂ ਸੀ ਕਿ ਉਹ ਇੱਕ ਰੁੱਖਾਂ ਨੂੰ ਵੀ ਆਪਣਾ ਪਿਆਰ ਸਮਝਦਾ ਸੀ, ਕਿ ਉਹਦੀਆਂ ਗੱਲਾਂ ਵੀ ਸੁਣਨ ਨੂੰ ਤਿਆਰ ਸੀ। ਤੇ ਅਸੀਂ ਇਹ ਮਤਲਬ ਕਿ ਉਹਨਾਂ ਨੂੰ ਅੱਜ ਬਹੁਤ ਹੀ ਸੇਜ ਲੱਖਾਂ ਦੇ ਨਾਲ ਇੱਥੇ ਆਪਣੀ ਭਾਵ ਭਿੰਨੀ ਜਿਹੜੀ ਹੈ ਸ਼ਰਧਾਂਜਲੀ ਦੇਣ ਆਏ ਆ। ਇਦਾਂ ਦਾ ਕਵੀ ਜਿਹੜਾ ਯੁੱਗਾਂ ਵਿੱਚ ਕਿਤੇ ਇੱਕ ਵਾਰੀ ਪੈਦਾ ਹੁੰਦਾ ਆ, ਉਹਨਾਂ ਨੂੰ ਅਸੀਂ ਬਹੁਤ ਬਹੁਤ ਉਹਨਾਂ ਨੂੰ ਸ਼ਰਧਾਂਜਲੀ ਸੁਮਨ ਜਿਹੜੇ ਆ ਭੇਟ ਕਰਦੇ ਹਾਂ। ਧੰਨਵਾਦ।